ਕਾਂਗਰਸ ਦੇ ਆਗੂਆਂ ਦੇ ਉੱਤੇ ਵਿਜੀਲੈਂਸ ਦਾ ਕਹਿਰ ਟੁੱਟਿਆ ਪਿਆ। ਸਾਬਕਾ ਕੈਬਨਿਟ ਮਿਨਿਸਟਰ ਰਹਿ ਚੁੱਕੇ, ਵੱਡੇ ਵੱਡੇ ਅਹੁਦੇ ਮਾਣ ਚੁੱਕੇ ਵੱਖ-ਵੱਖ ਕਾਂਗਰਸੀ ਆਗੂ ਆਏ ਦਿਨ ਵਿਜੀਲੈਂਸ ਦਾ ਸ਼ਿਕਾਰ ਜ਼ਰੂਰ ਬਣ ਰਹੇ ਨੇ, ਪਰ ਵੱਡੇ ਇਲਜ਼ਾਮ ਵੀ ਉਹਨਾਂ ਦੇ ਉੱਤੇ ਲੱਗਦੇ ਪਏ ਨੇ। ਉਹਨਾਂ ਦੇ ਵਿੱਚ ਹੀ ਗੁਰਪ੍ਰੀਤ ਸਿੰਘ ਕਾਂਗੜ, ਜਿਹੜੇ ਕਿ ਸਾਬਕਾ ਮੰਤਰੀ ਵੀ ਰਹਿ ਚੁੱਕੇ ਨੇ, ਉਹਨਾਂ ਦੇ ਉੱਤੇ ਵਿਜੀਲੈਂਸ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਗੁਰਪ੍ਰੀਤ ਸਿੰਘ ਕਾਂਗੜ ਦੇ ਜੱਦੀ ਪਿੰਡ ਵਿਜੀਲੈਂਸ ਦੀ ਟੀਮ ਪਹੁੰਚ ਜਾਂਦੀ ਹੈ। ਡੀਐਸਪੀ ਵਿਜੀਲੈਂਸ ਉਸ ਦੀ ਅਗਵਾਈ ਕਰ ਰਹੇ ਹੁੰਦੇ ਨੇ ਤੇ ਉਹਨਾਂ ਦੇ ਨਾਲ ਚੰਡੀਗੜ੍ਹ ਤੋਂ ਆਏ ਕੁਝ ਅਧਿਕਾਰੀ ਵੀ ਮੌਜੂਦ ਹੁੰਦੇ ਨੇ ਔਰ ਪਿੰਡ ਕਾਂਗੜ ਪਹੁੰਚ ਕੇ ਤੇ ਗੁਰਪ੍ਰੀਤ ਕਾਂਗੜ ਦੇ ਘਰ ਪਹੁੰਚ ਜਾਂਦੇ ਨੇ, ਉਹਨਾਂ ਦੀ ਕੋਠੀ ਪਹੁੰਚ ਜਾਂਦੇ ਨੇ ਤੇ ਉੱਥੇ ਛਾਣਬੀਨ ਹੁੰਦੀ ਹੈ। ਪਰ ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਉਸ ਮੁਤਾਬਕ ਉਸ ਕੋਠੀ ਦੀ ਪੈਮਾਇਸ਼ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਗੁਰਪ੍ਰੀਤ ਕਾਂਗੜ ਦੀ ਕੋਠੀ ਦੀ ਪੈਮਾਇਸ਼ ਦੀਆਂ ਖਬਰਾਂ ਸਾਹਮਣੇ ਆਉਣ ਲੱਗ ਗਈਆਂ ਨੇ। ਵੱਡਾ ਐਕਸ਼ਨ ਕਰ ਦਿੱਤਾ ਗਿਆ ਵਿਜੀਲੈਂਸ ਵੱਲੋਂ। ਤੁਹਾਨੂੰ ਦੱਸ ਦਈਏ ਕਿ ਜਿਵੇਂ ਜਾਣਕਾਰੀ ਸਾਹਮਣੇ ਆਈ ਹੈ, ਡੀਐਸਪੀ ਵਿਜੀਲੈਂਸ ਮੌਕੇ ਤੇ ਪਹੁੰਚਦੇ ਨੇ, ਬਠਿੰਡਾ ਤੋਂ ਡੀਐਸਪੀ ਵਿਜੀਲੈਂਸ ਮੌਕੇ ਤੇ ਪਹੁੰਚਦੇ ਨੇ, ਉਹਨਾਂ ਦੇ ਨਾਲ ਉਹਨਾਂ ਦੀ ਟੀਮ ਹੁੰਦੀ ਹੈ ਔਰ ਨਾਲ ਨਾਲ ਚੰਡੀਗੜ੍ਹੋਂ ਆਈ ਅਧਿਕਾਰੀਆਂ ਦੀ ਟੀਮ ਮੌਜੂਦ ਹੁੰਦੀ ਹੈ, ਜਿਹੜੀ ਉਹਨਾਂ ਦੇ ਨਾਲ ਕਾਂਗੜ ਪਿੰਡ ਜਾਂਦੀ ਹੈ ਤੇ ਕਾਂਗੜ ਪਿੰਡ ਜਾ ਕੇ ਤੇ ਗੁਰਪ੍ਰੀਤ ਕਾਂਗੜ ਦੀ ਕੋਠੀ ਦਾ ਨਿਰੀਖਣ ਕਰਨਾ ਸ਼ੁਰੂ ਕਰ ਦਿੰਦੀ ਹੈ ਔਰ ਨਾਲੋਂ ਨਾਲ ਉਹਨਾਂ ਦੀ ਕੋਠੀ ਦੇ ਵਿੱਚ ਮੌਜੂਦ ਸਾਮਾਨ ਤੇ ਗੱਡੀਆਂ ਦੇ ਬਾਰੇ ਵੀ ਚਰਚਾ ਹੋਣ ਲੱਗ ਜਾਂਦੀ ਹੈ। ਗੁਰਪ੍ਰੀਤ ਕਾਂਗੜ ਦੇ ਉੱਤੇ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਮਾਮਲਾ ਹੈਗਾ, ਆਮਦਨ ਤੋਂ ਜ਼ਿਆਦਾ ਜਾਇਦਾਦ ਦਾ ਮਾਮਲਾ ਹੈਗਾ ਆ ਤੇ ਉਸੇ ਦੇ ਚੱਲਦੇ ਵਿਜੀਲੈਂਸ ਦੇ ਰਡਾਰ ਦੇ ਉੱਤੇ ਗੁਰਪ੍ਰੀਤ ਕਾਂਗੜ ਹੁੰਦੇ ਨੇ। ਪਹਿਲਾਂ ਵੀ ਕਿੰਨੀ ਵਾਰ ਪੁੱਛ ਪੜਤਾਲ ਵਾਸਤੇ ਗੁਰਪ੍ਰੀਤ ਕਾਂਗੜ ਨੂੰ ਤਲਬ ਕੀਤਾ ਜਾ ਚੁੱਕਿਆ ਔਰ ਜਾਣਕਾਰੀ ਮੁਤਾਬਕ ਜਦੋਂ ਹੁਣ ਵਿਜੀਲੈਂਸ ਦੀ ਟੀਮ ਪਹੁੰਚਦੀ ਹੈ ਤੇ ਉਸ ਵੇਲੇ ਗੁਰਪ੍ਰੀਤ ਕਾਂਗੜ ਆਪਣੇ ਘਰ ਨਹੀਂ ਹੁੰਦੇ, ਜਦਕਿ ਘਰ ਉਹਨਾਂ ਦਾ ਆਪਣਾ ਮੁੰਡਾ ਮੌਜੂਦ ਹੁੰਦਾ ਅਤੇ ਉਹਨਾਂ ਦਾ ਇੱਕ ਕਰੀਬੀ ਦੋਸਤ ਉਹਨਾਂ ਦੇ ਘਰ ਦੇ ਵਿੱਚ ਉਸ ਵੇਲੇ ਹੁੰਦਾ ਜਦੋਂ ਵਿਜੀਲੈਂਸ ਦੀ ਟੀਮ ਆਉਂਦੀ ਹੈ। ਵਿਜੀਲੈਂਸ ਦੀ ਟੀਮ ਆ ਕੇ ਸਮਾਨ ਦਾ ਨਿਰੀਖਣ ਕਰਦੀ ਹੈ ਤੇ ਗੱਡੀਆਂ ਦਾ ਨਿਰੀਖਣ ਕਰਦੀ ਹੈ, ਕਿੰਨੀਆਂ ਗੱਡੀਆਂ ਨੇ ਔਰ ਘਰ ਦੇ ਵਿੱਚ ਕੀ ਕੀ ਸਾਮਾਨ ਹੈ, ਇਸ ਬਾਰੇ ਜਾਂਚ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਪਰ ਇਸ ਮਾਮਲੇ ਨੂੰ ਲੈ ਕੇ ਹੁਣ ਇਹ ਖਬਰ ਸਾਹਮਣੇ ਆ ਗਈ ਹੈ ਕਿ ਹੁਣ ਕੋਠੀ ਦੀ ਪੈਮਾਇਸ਼ ਜਿਹੜੀ ਹੈ ਉਹ ਕੀਤੀ ਗਈ ਹੈ। ਕੋਠੀ ਦੀ ਪੈਮਾਇਸ਼ ਨੂੰ ਲੈ ਕੇ ਵਿਜੀਲੈਂਸ ਦਾ ਵੱਡਾ ਐਕਸ਼ਨ ਗੁਰਪ੍ਰੀਤ ਕਾਂਗੜ ਦੇ ਖਿਲਾਫ। ਕੈਪਟਨ ਅਮਰਿੰਦਰ ਦੀ ਸਰਕਾਰ ਦੇ ਵਿੱਚ ਮਿਨਿਸਟਰ ਰਹਿ ਚੁੱਕੇ ਨੇ, ਮੰਤਰੀ ਰਹਿ ਚੁੱਕੇ ਨੇ, ਕੈਬਨਿਟ ਮੰਤਰੀ ਰਹਿ ਚੁੱਕੇ ਨੇ ਗੁਰਪ੍ਰੀਤ ਕਾਂਗੜ, ਪਰ ਹੁਣ ਬੁਰੇ ਫਸੇ ਹੋਏ ਨੇ। ਆਮਦਨ ਨਾਲੋਂ ਜ਼ਿਆਦਾ ਜਾਇਦਾਦ ਦਾ ਮਾਮਲਾ ਹੈ, ਪਰ ਗੁਰਪ੍ਰੀਤ ਕਾਂਗੜ ਦਾ ਇਹ ਦਾਅਵਾ ਆ ਕਿ ਮੌਜੂਦਾ aam aadmi party ਦੀ ਸਰਕਾਰ ਉਹਨਾਂ ਦੇ ਨਾਲ ਬਦਲਾ ਲੈ ਰਹੀ ਹੈ, ਉਹਨਾਂ ਨੂੰ ਜਾਣਬੁੱਝ ਕੇ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਤੋਂ ਜ਼ਿਆਦਾ ਹੋਰ ਕੁਝ ਨਹੀਂ ਹੈ। ਲਗਾਤਾਰ ਇਸ ਮਾਮਲੇ ਨੂੰ ਲੈ ਕੇ ਚਰਚਾਵਾਂ ਛਿੜੀਆਂ ਹੋਈਆਂ ਨੇ, ਪਰ ਇਸ ਮਾਮਲੇ ਦੇ ਵਿੱਚ ਜੋ ਬਿਆਨ ਸਾਹਮਣੇ ਆਏ ਨੇ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਐਸੈਟਸ ਦੀ ਜਿਹੜੀ ਆ ਮੈਜ਼ਰਮੈਂਟਸ ਜਾਂ ਉਹ ਕਰਨੀ ਸੀਗੀ, ਉਹ ਅਸੀਂ ਮੋਸਟਲੀ ਕਰ ਲਈ ਸੀਗੀ, ਪਰ ਲਾਸਟ ਦੇ ਵਿੱਚ ਜਦੋਂ ਦੋ ਕਮਰੇ ਰਹਿ ਗਏ ਸਾਡੇ ਚੈੱਕ ਕਰਨ ਵਾਲੇ, ਤਾਂ ਉਹਨਾਂ ਦੇ ਵਿੱਚ ਉਹ ਕਹਿੰਦੇ ਜੀ ਅਸੀਂ ਜਿਹੜੇ ਮੇਨ ਉਹਦਾ ਬੇਟਾ ਸੀਗਾ ਹਰਮਨਵੀਰ ਸਿੰਘ, ਜਿਹਨਾਂ ਦੀ ਹਾਜ਼ਰੀ 'ਚ ਅਸੀਂ ਕਰ ਰਹੇ ਸੀ, ਉਹ ਉੱਥੋਂ ਕਹਿੰਦੇ ਜੀ ਅਸੀਂ ਤਾਂ ਜਾ ਰਹੇ ਹਾਂ ਜੀ। ਉਹ ਫਿਰ ਸਾਡੇ ਨਾਲ ਕੋਆਪਰੇਟ ਨਹੀਂ ਕੀਤਾ ਅਤੇ ਚਲੇ ਗਏ ਉਹ। ਅਤੇ ਹੁਣ ਇਸ ਤੋਂ ਬਾਅਦ ਅਸੀਂ ਦੁਬਾਰੇ ਜਿਹੜਾ ਜੋ ਪ੍ਰੋਸੈਸ ਹੈਗਾ, ਕਿਉਂਕਿ ਮੋਸਟਲੀ 90% ਤੱਕ ਤਕਰੀਬਨ ਕੰਪਲੀਟ ਹੋਈ ਆ ਪ੍ਰੋਸੈਸ ਸਾਡਾ, ਜੋ ਰਹਿੰਦਾ ਹੈਗਾ ਉਹ ਫਿਰ ਉਸ ਤੋਂ ਬਾਅਦ ਅਸੀਂ ਕਰਾਂਗੇ।
ਸਰ, ਕੋਈ
ਨਹੀਂ, ਬਰਾਮਦਗੀ ਦੇ ਰਿਲੇਟਡ ਰੇਡ ਨਹੀਂ ਸੀਗਾ ਜੀ ਇਹ। ਇਹਦੇ 'ਚ ਸਿਰਫ ਇਹਨਾਂ ਦੇ ਘਰ ਦੇ ਵਿੱਚ ਜੋ ਐਸੈਟਸ ਬਣਾਏ ਹੋਏ ਆ, ਉਹਨਾਂ ਦੇ ਅਸੀਂ ਵੈਰੀਫਿਕੇਸ਼ਨ ਵਾਸਤੇ ਤੇ ਉਹਦੀ ਜਿਹੜੀ ਮੈਜਰਮੈਂਟ ਕਰਵਾ ਕੇ ਟੋਟਲ ਉਹਦਾ ਐਸਟੀਮੇਟ ਲਗਾਉਣਾ ਸੀ ਵੀ ਕਿੰਨੀ ਇਹਦੇ 'ਚ ਕਿੰਨਾ ਖਰਚਾ ਆਇਆ।
Subscribe to One India channel and never miss an update.